ਖੇਤੀ ਕਾਨੂੰਨਾਂ ਨੂੰ ਰੱਦ ਕਰਨ ਦੀ ਮੰਗ ਨੂੰ ਲੈ ਕੇ ਜਿੱਥੇ ਪਿਛਲੇ 27 ਦਿਨਾਂ ਤੋਂ ਪੰਜਾਬ, ਹਰਿਆਣਾ, ਰਾਜਸਥਾਨ ਤੇ ਕਿਸਾਨ ਜਿਹੜਾ ਨੇ, ਹਜ਼ਾਰਾਂ ਕਿਸਾਨ ਡਟੇ ਹੋਏ ਨੇ, 27 ਦਿਨ ਤੋਂ ਧਰਨਾ ਦੇ ਰਹੇ ਨੇ। Singhu border, Tikri border, Ghazipur border ਤੇ ਸ਼ਾਹਜਹਾਂਪੁਰ ਬਾਰਡਰ ਜਿਹੜਾ ਰਾਜਸਥਾਨ ਤੇ ਹਰਿਆਣਾ ਦਾ ਹੈ, ਉੱਥੇ ਕਿਸਾਨ ਜਿਹੜਾ ਨੇ ਆਪਣੇ ਸਮਾਜਿਕ ਸਰੋਕਾਰ ਜਿਹੜੇ ਨੇ ਉਹਨਾਂ ਨੂੰ ਵੀ ਪੂਰਾ ਕਰ ਰਹੇ ਨੇ। ਅਸੀਂ ਇਸ ਵਕਤ ਖੜੇ ਨੇ ਸਿੰਘੂ ਬਾਰਡਰ ਤੇ। ਸਿੰਘੂ ਬਾਰਡਰ ਤੇ ਜਿਹੜਾ ਭਾਈ ਕਨ੍ਹਈਆ ਜੀ ਮਿਸ਼ਨ ਸੇਵਾ ਸੁਸਾਇਟੀ ਵੱਲੋਂ ਇੱਕ Blood Donation Camp ਜਿਹੜਾ ਹੈ ਉਹ ਲਾਇਆ ਗਿਆ ਹੈ ਤੇ ਬਲੱਡ ਜਿਹੜਾ ਡੋਨੇਟ ਕਰ ਰਹੇ ਨੇ ਕਿਸਾਨ, ਉਹ ਆਪਣੇ ਖੂਨ ਦੇ ਨਾਲ ਜਿਹੜਾ ਨੇ ਸਿਗਨੇਚਰ ਕਰ ਰਹੇ ਨੇ। ਖੂਨ ਦੇ ਨਾਲ ਜਿਹੜਾ ਚਿੱਠੀ ਜਿਹੜਾ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਨੂੰ ਲਿਖੀ ਗਈ ਹੈ ਕਿ ਇਹ ਜਿਹੜੇ ਤਿੰਨ ਖੇਤੀ ਕਾਨੂੰਨ ਨੇ ਉਹ ਰੱਦ ਕੀਤੇ ਜਾਣ। ਦੱਸ ਦਈਏ ਕਿ ਪਿਛਲੇ ਕੱਲ ਤੋਂ ਸੁਸਾਇਟੀ ਵੱਲੋਂ ਇਹ ਜਿਹੜਾ Blood Donation Camp ਸੀਗਾ ਇਹ ਸ਼ੁਰੂ ਕੀਤਾ ਗਿਆ ਤੇ ਇਹਨਾਂ ਦੇ ਸਾਡੇ ਜਿਹੜੇ ਆਰਗੇਨਾਈਜ਼ਰਸ ਨੇ ਉਹ ਦੱਸ ਰਹੇ ਨੇ ਕਿ ਪਿਛਲੇ ਕੱਲ 100 ਤੋਂ ਵੱਧ ਬਲੱਡ ਜਿਹੜਾ ਯੂਨਿਟ ਸੀਗਾ ਇੱਥੇ ਡੋਨੇਟ ਕੀਤਾ ਗਿਆ ਸੀਗਾ ਤੇ ਅੱਜ ਵੀ ਸਵੇਰੇ ਸਵੇਰੇ 20 ਤੋਂ ਵੱਧ ਯੂਨਿਟਸ ਡੋਨੇਟ ਕਰ ਚੁੱਕੇ ਨੇ ਜਿਹੜੇ ਕਿਸਾਨ ਨੇ। ਅਸੀਂ ਗੱਲ ਕਰਾਂਗੇ ਜਿਹੜੇ ਡੋਨੇਟ ਕੀਤੇ ਆ ਜਿਨ੍ਹਾਂ ਨੇ ਬਲੱਡ ਫਿਲਹਾਲ ਉਹਨਾਂ ਦੇ ਨਾਲ ਕਿ ਉਹ ਕੀ ਸਮਝਦੇ ਨੇ, ਕੀ ਮੈਸੇਜ ਦੇ ਰਾਹੀਂ ਦੇਣਾ ਤੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਤੁਹਾਡਾ, ਕਿੱਥੋਂ ਤੁਸੀਂ ਪਹਿਲੇ ਤਾਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਨਿੱਕੇ ਘੁੰਮਣਾ ਤੋਂ, ਗੁਰਦਾਸਪੁਰ ਤੋਂ ਆਇਆ। ਅਸੀਂ ਇੱਥੇ ਲੰਗਰ ਲਾਇਆ ਹੋਇਆ। ਮੇਰਾ ਨਾਮ ਤਰਨਜੀਤ ਸਿੰਘ ਹੈ ਔਰ ਬਾਬਾ ਅਮਰੀਕ ਸਿੰਘ ਜੀ ਦੀ ਅਗਵਾਈ ਹੇਠ ਔਰ ਮੇਰਾ ਰਾਬਤਾ ਹੋਇਆ ਭਾਈ ਤਰਨਜੀਤ ਸਿੰਘ ਜੀ ਨਿਮਾਣਾ ਹੋਣਾ ਨਾਲ। ਉਹਨਾਂ ਨੇ ਮੈਨੂੰ ਇਸ ਕਾਜ ਬਾਰੇ ਦੱਸਿਆ ਤੇ ਬੜੀ ਖੁਸ਼ੀ ਹੋਈ ਜਾਣ ਕੇ ਕਿ ਜਿੱਥੇ ਇਹ ਖੂਨ ਜਿਹੜਾ ਲੋੜਵੰਦਾਂ ਗਰੀਬਾਂ ਵਾਸਤੇ ਫ੍ਰੀ ਸਪਲਾਈ ਇਹਦੀ ਇਹਨਾਂ ਦੀ ਸੰਸਥਾ ਜਿਹੜੀ ਹੈ ਪੂਰੇ ਪੰਜਾਬ ਵਿੱਚ ਕਰਦੀ ਹੈ ਔਰ ਨਾਲ ਦੀ ਨਾਲ ਸੁੱਤੀ ਹੋਈ ਸਰਕਾਰ ਨੂੰ ਜਗਾਉਣ ਵਾਸਤੇ ਖੂਨ ਦੀਆਂ ਚਿੱਠੀਆਂ ਲਿਖ ਕੇ ਇਹ ਪੀਐਮ ਆਫਿਸ ਨੂੰ ਭੇਜ ਰਹੇ ਨੇ ਕਿ ਸ਼ਾਇਦ ਇਸ ਤਰੀਕੇ ਨਾਲ ਹੀ ਉਹਨਾਂ ਦਾ ਧਿਆਨ ਜਿਹੜਾ ਉਹ ਇਧਰ ਨੂੰ ਕੇਂਦਰਿਤ ਹੋਵੇ ਕਿ ਲੋਕ ਉੱਤੇ ਬੈਠੇ ਨੇ ਔਰ ਖੂਨ ਦੀਆਂ ਚਿੱਠੀਆਂ ਲਿਖ ਲਿਖ ਕੇ ਆਪਣਾ ਖੂਨ ਦਾਨ ਵੀ ਕਰ ਰਹੇ ਨੇ ਨਾਲ ਨਾਲ, ਔਰ ਨਾਲ ਨਾਲ ਖੂਨ ਦੀ ਜਾਗ ਨਾਲ ਸਰਕਾਰ ਨੂੰ ਜਗਾਉਣ ਦਾ ਕੰਮ ਵੀ ਕਰ ਰਹੇ ਨੇ।
ਤੁਸੀਂ ਇਸ ਤੋਂ ਪਹਿਲੇ ਕਦੇ ਬਲੱਡ ਡੋਨੇਟ ਕੀਤਾ ਸੀਗਾ?
ਮੈਂ ਜ਼ਿੰਦਗੀ ਵਿੱਚ ਅੱਜ ਪਹਿਲੀ ਵਾਰੀ ਬਲੱਡ ਡੋਨੇਟ ਕੀਤਾ ਹੈ ਔਰ ਮੈਨੂੰ ਬੜੀ ਖੁਸ਼ੀ ਹੈ ਕਿ ਇਹਦਾ ਕਾਜ਼ ਬੜਾ ਵੱਡਾ ਹੈ ਔਰ ਸਰਕਾਰ ਨੂੰ ਜਗਾਉਣ ਵਾਸਤੇ ਇਹ ਕੰਮ ਕੀਤਾ ਗਿਆ ਹੈ ਔਰ ਨਾਲ ਦੀ ਨਾਲ ਇਹ ਲੋੜਵੰਦਾਂ ਵਾਸਤੇ ਇਹਨਾਂ ਦੀ ਸੰਸਥਾ ਜਿਹੜੀ, ਮੈਨੂੰ ਇਸ ਵਾਸਤੇ ਖੁਸ਼ੀ ਹੈ ਕਿ ਪਹਿਲੀ ਵਾਰੀ ਮੈਂ ਬਲੱਡ ਡੋਨੇਟ ਕੀਤਾ ਤੇ ਇਹਦਾ ਕਾਰਨ ਬੜਾ ਵੱਡਾ ਹੈ।
ਕੀ ਮੈਸੇਜ ਇੱਥੇ ਜਿਹੜੇ ਕਿਸਾਨ ਹਜ਼ਾਰਾਂ ਆਏ ਨੇ ਤੇ ਸਰਕਾਰ ਨੂੰ ਤੁਹਾਡੀ, ਤੁਸੀਂ ਬਲੱਡ ਡੋਨੇਟ ਕੀਤਾ ਹੈ ਪਹਿਲੀ ਵਾਰ, ਕੀ ਮੈਸੇਜ ਦੇ ਰਹੇ ਹੋ?
ਮੈਸੇਜ ਸਰਕਾਰ ਨੂੰ ਹੀ ਹੈ ਕਿਉਂਕਿ ਇੱਥੇ ਤੇ ਸਾਰੇ ਸਾਡੇ ਵੀਰ ਬੜੇ ਜੋਸ਼ ਨਾਲ, ਬੜੇ ਚਾਅ ਨਾਲ ਔਰ ਬੜੀਆਂ ਵੱਡੀਆਂ ਵੱਡੀਆਂ ਲੰਬੀਆਂ ਲਾਈਨਾਂ ਲੱਗੀਆਂ ਨੇ ਇੱਥੇ ਬਲੱਡ ਦੇਣ ਵਾਲਿਆਂ ਦੀਆਂ, ਕਿਉਂਕਿ ਇਹਦਾ ਕਾਰਨ ਇੱਕ ਸਰਕਾਰ ਨੂੰ ਜਗਾਉਣ ਵਾਸਤੇ ਆਪਾਂ ਸਾਰਾ ਕੁਝ ਕਰ ਰਹੇ ਹਾਂ। ਔਰ ਮੈਸੇਜ ਸਰਕਾਰ ਨੂੰ ਇਹੀ ਹੈ ਕਿ ਛੇਤੀ ਤੋਂ ਛੇਤੀ ਜਿਹੜੀਆਂ ਮੰਗਾਂ ਨੇ ਉਹ ਇਹਨਾਂ ਦੀਆਂ ਮੰਨੋ। ਬੜੇ ਬਜ਼ੁਰਗ, ਬੀਬੀਆਂ, ਬੱਚੇ ਇੱਥੇ ਆਣ ਕੇ ਬੈਠੇ ਹੋਏ ਆ। ਇਹ ਪਹਿਲਾਂ ਵੀ 3 ਮਹੀਨਿਆਂ ਤੋਂ ਟੋਲ ਪਲਾਜ਼ਿਆਂ ਤੇ ਬੈਠੇ ਨੇ, ਹੁਣ ਵੀ ਮਹੀਨਾ ਇਹਨਾਂ ਨੂੰ ਇੱਥੇ ਬੈਠਿਆਂ ਨੂੰ ਹਾਈਵੇ ਤੇ ਹੋ ਗਿਆ ਹੈ। ਤੇ ਔਰ ਇਹ ਇੱਥੋਂ ਇਹ ਨਹੀਂ ਉੱਠਣੇ, ਭਾਵੇਂ ਇਹ 6 ਮਹੀਨੇ ਤੁਸੀਂ ਚਲਾਓ, ਪਰ ਹੁਣ ਅਸੀਂ ਖੂਨ ਦੀਆਂ ਚਿੱਠੀਆਂ ਵੀ ਨਾਲ ਲਿਖ ਕੇ ਭੇਜ ਰਹੇ ਹਾਂ ਕਿ ਸ਼ਾਇਦ ਤੁਹਾਨੂੰ ਇਹਦੇ ਨਾਲ ਹੀ ਕੁਝ ਸ਼ਰਮ ਆਵੇ, ਸਰਕਾਰ ਨੂੰ ਇਹਦੇ ਨਾਲ ਹੀ ਕੋਈ ਹਲੂਣਾ ਮਿਲੇ ਕਿ ਉਹ ਲੋਕ ਵਿਚਾਰੇ ਬੈਠੇ ਹੋਏ ਨੇ ਉੱਥੇ ਤੇ ਸਾਡੀਆਂ ਮੰਗਾਂ ਜਿਹੜੀਆਂ ਉਹ ਮੰਨਣਗੇ।
ਜੀ, ਅਸੀਂ ਗੱਲ ਕਰਾਂਗੇ ਜਿਹੜੇ ਸੁਸਾਇਟੀ ਦੇ ਜਿਹੜੇ ਸੇਵਾਦਾਰ ਨੇ ਉਹਨਾਂ ਦੇ ਨਾਲ ਵੀ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਤਰਨਜੀਤ ਸਿੰਘ ਨਿਮਾਣਾ, ਮੁੱਖ ਸੇਵਾਦਾਰ ਭਾਈ ਕਨ੍ਹਈਆ ਜੀ ਮਿਸ਼ਨ ਸੇਵਾ ਸੁਸਾਇਟੀ ਜੀ।
ਕੀ ਤੁਸੀਂ Blood Donation Camp ਪਿਛਲੇ ਕੱਲ ਤੋਂ ਸ਼ੁਰੂ ਕੀਤਾ ਹੈ ਜੀ, ਕੀ ਮੈਸੇਜ ਦੇ ਰਹੇ ਹੋ ਇਸ ਦੇ ਰਾਹੀਂ, ਕਿੱਦਾਂ ਹੈ ਤੁਹਾਡੇ ਦਿਮਾਗ ਵਿੱਚ ਸਾਰਾ ਕੁਝ ਹੈ?
ਦੇਖੋ, ਜਿਹੜੀ ਸਾਡੀ ਸੰਸਥਾ ਹੈ ਇਹ ਪੰਜਾਬ ਦੇ ਵਿੱਚ ਕੰਮ ਕਰਦੀ ਹੈ, ਮਨੁੱਖਤਾ ਦੇ ਭਲੇ ਲਈ ਕਰਦੀ ਹੈ, ਮਨੁੱਖੀ ਕਾਰਜਾਂ ਨੂੰ ਸਮਰਪਿਤ ਹੈ। ਅਸੀਂ ਪਿਛਲੇ 15 ਸਾਲ ਤੋਂ ਪੰਜਾਬ ਦੇ ਵਿੱਚ ਖੂਨਦਾਨ ਕੈਂਪ ਲਾ ਰਹੇ ਹਾਂ ਔਰ ਲੱਖਾਂ ਲੋਕਾਂ ਨੂੰ ਅਸੀਂ ਹੁਣ ਤੱਕ ਖੂਨ ਫ੍ਰੀ ਲੈ ਕੇ ਦਿੱਤਾ। 397 ਖੂਨਦਾਨ ਕੈਂਪ ਅਸੀਂ ਲਾ ਚੁੱਕੇ ਹਾਂ। ਇਹਨਾਂ ਨਿਸ਼ਕਾਮ ਸੇਵਾਵਾਂ ਲਈ ਫ੍ਰੀ ਜੋ ਅਸੀਂ ਬਲੱਡ ਲੋਕਾਂ ਨੂੰ ਦਿੰਦੇ ਹਾਂ, ਸਾਨੂੰ ਸਰਕਾਰ ਨੇ ਹੁਣ ਤੱਕ ਜਥੇਬੰਦੀ ਨੂੰ 9 ਵਾਰ ਸਟੇਟ ਅਵਾਰਡ ਦੇ ਚੁੱਕੀ ਹੈ।
ਅੱਜ ਚਿੱਠੀ ਲਿਖੀ ਹੈ ਤੁਸੀਂ ਖੂਨ ਦੇ ਨਾਲ ਜਿਹੜਾ ਨੇ ਸਿਗਨੇਚਰ ਲੈ ਰਹੇ ਨੇ, ਕੀ ਚਿੱਠੀ ਦੇ ਵਿੱਚ ਕੀ ਲਿਖਿਆ ਹੈ, ਮੋਦੀ ਸਾਹਿਬ ਨੂੰ ਕੀ ਮੈਸੇਜ ਹੈਗਾ?
ਬਿਲਕੁਲ, ਇਹ ਅਸੀਂ ਚਿੱਠੀ ਇਸ ਕਰਕੇ ਲਿਖੀ ਹੈ ਕਿ ਜਿਹੜੇ ਸਾਡੇ ਕਿਰਤੀ ਕਿਸਾਨ ਨੇ, ਇਹ ਦੇਸ਼ ਦੇ ਵਿਸ਼ਵ ਨੂੰ ਪਾਲਣ ਵਾਲਾ ਦੇਸ਼ ਦਾ ਅੰਨਦਾਤਾ ਜਿਹੜਾ, ਇਹ ਪਿਛਲੇ 3 ਮਹੀਨਿਆਂ ਤੋਂ ਸੜਕਾਂ ਤੇ ਨੇ। ਅੱਜ 27 ਦਿਨ ਹੋ ਗਏ ਨੇ ਸਿੰਘੂ ਬਾਰਡਰ ਤੇ ਬੈਠੇ ਆ ਕੜਾਕੇ ਦੀ ਠੰਡ ਦੇ ਵਿੱਚ। ਹੁਣ ਤੱਕ 40 ਤੋਂ ਵੱਧ ਸ਼ਹਾਦਤਾਂ ਹੋ ਗਈਆਂ ਇੱਥੇ। ਸੰਤ ਬਾਬਾ ਰਾਮ ਸਿੰਘ ਜੀ ਦੀ ਨੇ ਵੀ ਸ਼ਹਾਦਤ ਦਿੱਤੀ ਮਨੁੱਖਤਾ ਦੀ ਖਾਤਰ, ਉਹਨਾਂ ਦਾ ਦਰਦ ਸਮਝਦੇ ਹੋਏ ਕਿਸਾਨਾਂ ਦਾ ਕਿ ਸ਼ਾਇਦ ਮੇਰੀ ਸ਼ਹਾਦਤ ਦੇ ਨਾਲ ਮੋਦੀ ਦੇ ਮਨ 'ਚ ਰਹਿਮ ਆ ਜਾਵੇ ਤੇ ਇਹ ਕਾਲੇ ਕਾਨੂੰਨ ਵਾਪਸ ਲੈ ਲਵੇ, ਪਰ ਨਹੀਂ, ਇਹ ਬੇਰਹਿਮ ਅੰਨੀ ਤੇ ਬੋਲੀ ਸਰਕਾਰ ਹੈ। ਕੰਨਾਂ ਤੋਂ ਅੱਖਾਂ ਤੋਂ ਅੰਨੀ ਤੇ ਕੰਨਾਂ ਤੋਂ ਇਹ ਬੋਲੀ ਸਰਕਾਰ ਹੈ। ਮੋਦੀ ਸਰਕਾਰ ਦੇ ਦੋ ਅੱਖਾਂ ਨੇ, ਇੱਕ ਅੱਖ ਨਾਲ ਅਡਾਨੀ ਨੂੰ ਦੇਖਦਾ, ਇੱਕ ਅੱਖ ਨਾਲ ਅੰਬਾਨੀ ਨੂੰ ਦੇਖਦਾ, ਇੱਕ ਕੰਨ ਨਾਲ ਅਡਾਨੀ ਨੂੰ ਸੁਣਦਾ, ਦੂਜੇ ਕੰਨ ਨਾਲ ਅੰਬਾਨੀ ਨੂੰ ਸੁਣਦਾ। ਤੇ ਜਿਹੜੇ ਦੇਸ਼ ਦੇ ਲੱਖਾਂ ਕਰੋੜਾਂ ਕਿਸਾਨ ਇੱਥੇ ਬੈਠੇ ਨੇ ਸੜਕਾਂ ਤੇ, ਇਹਨਾਂ ਦਾ ਦਰਦ ਇਹਨੂੰ ਦਿਖਾਈ ਨਹੀਂ ਦਿੰਦਾ। ਸੋ ਇਹ ਜਿਹੜਾ ਕੌਮ ਦੀ ਨੀਂਦ ਕਰਨ ਸੁੱਤਾ ਪਿਆ ਨੂੰ ਜਗਾਉਣ ਵਾਸਤੇ, ਹਲੂਣਾ ਦੇਣ ਵਾਸਤੇ ਅਸੀਂ ਇਹ ਉਪਰਾਲਾ ਕੀਤਾ। ਕਿਸਾਨ ਸੰਯੁਕਤ ਕਿਸਾਨ ਮੋਰਚਾ ਜੋ ਸਿੰਘੂ ਬਾਰਡਰ ਲੱਗਾ, ਇਹਨਾਂ ਦੇ ਪੂਰਨ ਸਹਿਯੋਗ ਦੇ ਨਾਲ ਭਾਈ ਕਨ੍ਹਈਆ ਜੀ ਮਿਸ਼ਨ ਸੇਵਾ ਵੱਲੋਂ ਇਹਨਾਂ ਕਿਰਤੀ ਕਿਸਾਨਾਂ ਦਾ ਖੂਨ ਕੱਢ ਕੇ ਜਿੱਥੇ ਇਹ ਲੋੜਵੰਦਾਂ ਦੀ ਜ਼ਿੰਦਗੀਆਂ ਬਚਾਵੇਗਾ, ਉੱਥੇ ਨਾਲ ਹੀ ਅਸੀਂ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖੀ ਏ। ਇਹਦੇ 'ਚ ਕੀ ਲਿਖਿਆ ਮੈਂ ਇਹਦੇ ਬਾਰੇ ਦੱਸਦਾ ਤੁਹਾਨੂੰ ਕਿ ਮੋਦੀ ਸਾਹਿਬ ਨੇ ਇਤਿਹਾਸ ਦੁਹਰਾਇਆ ਤੇ ਪੰਜਾਬੀਆਂ ਨੇ ਵੀ ਇਤਿਹਾਸ ਦੁਹਰਾਇਆ। 1906 ਦੇ ਵਿੱਚ ਅੰਗਰੇਜ਼ਾਂ ਨੇ ਇਤਿਹਾਸ ਦੁਹਰਾਇਆ ਸੀ ਇਹ ਕਾਲੇ ਕਾਨੂੰਨ ਲਿਆ ਕੇ, ਤੇ ਹੁਣ ਪੰਜਾਬੀਆਂ ਨੇ 1906 ਵਿੱਚ ਸ਼ਹੀਦ ਭਗਤ ਸਿੰਘ ਦੇ ਚਾਚਾ ਜੀ ਸਰਦਾਰ ਅਜੀਤ ਸਿੰਘ ਨੇ ਇਸੇ ਤਰ੍ਹਾਂ ਹੀ ਮੋਰਚਾ ਖੋਲ੍ਹਿਆ ਸੀ ਤੇ 9 ਮਹੀਨੇ ਚੱਲਿਆ ਸੀ, ਕਾਨੂੰਨ ਵਾਪਸ ਲੈਣਾ ਪਿਆ ਸੀ। ਹੁਣ ਉਹ ਅੰਗਰੇਜ਼ਾਂ ਦੀ ਜਿਹੜੀ ਰੂਹ ਹੈ ਉਹ ਮੋਦੀ ਸਰਕਾਰ 'ਚ ਆ ਚੁੱਕੀ ਹੈ। ਇਹ ਅੱਜ ਦੇ ਕਾਲੇ ਅੰਗਰੇਜ਼ ਨੇ ਜਿਨ੍ਹਾਂ ਨੂੰ ਅਸੀਂ ਲੋਕਤੰਤਰ ਰਾਹੀਂ ਚੁਣਿਆ ਸੀ। ਇਹ ਲੋਕਤੰਤਰ ਦੀ ਸਰਕਾਰ ਹੈ, ਇੱਥੇ ਕਿਸੇ ਦਾ ਕਬਜ਼ਾ ਨਹੀਂ ਹੈਗਾ ਦੇਸ਼ ਤੇ।
ਭਾਰਤ ਵਾਸੀਆਂ ਨੇ ਇਹਨੂੰ ਚਾਹ ਵਾਲੇ ਤੋਂ ਪ੍ਰਧਾਨ ਮੰਤਰੀ ਬਣਾਇਆ, ਆਪਣੀ ਹੋਂਦ ਹੀ ਗਵਾ ਚੁੱਕਾ। ਉਹ ਅਡਾਨੀ ਤੇ ਅੰਬਾਨੀ ਦਾ ਪੀਏ ਬਣ ਕੇ ਕੰਮ ਕਰ ਰਿਹਾ। ਸੋ ਅਸੀਂ ਇਹਨੂੰ ਜਗਾਉਣਾ ਹੈ ਕਿ ਤੂੰ ਆਪਣੀ ਹੋਂਦ ਨੂੰ ਪਛਾਣ, ਤੂੰ ਦੇਸ਼ ਦਾ ਰਾਜਾ, ਅਸੀਂ ਤੈਨੂੰ ਰਾਜਾ ਬਣਾਇਆ, ਤੇਰਾ ਮੁੱਢਲਾ ਫਰਜ਼ ਹੈ। ਇਸ ਚਿੱਠੀ 'ਚ ਲਿਖਿਆ ਕਿ ਆਪਣੇ ਹਿੱਤਾਂ ਨੂੰ ਪਛਾਣਦੇ ਹੋਏ ਤੁਸੀਂ ਦੇਸ਼ ਦੇ ਰਾਜਾ ਹੋ, ਤੁਹਾਡਾ ਮੁੱਢਲਾ ਫਰਜ਼ ਇਹ ਬਣਦਾ ਕਿ ਤੁਸੀਂ ਇਹਨਾਂ ਕਿਸਾਨਾਂ ਕਿਰਤੀਆਂ ਦੇਸ਼ ਦੇ ਹਿੱਤਾਂ ਦਾ ਤੁਸੀਂ ਧਿਆਨ ਰੱਖੋ, ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾ ਕੇ ਜਿਤਾਇਆ, ਨਾ ਕਿ ਪੈਸੇ ਦੇ ਕੇ। ਇਹਨਾਂ ਨੇ ਤੁਹਾਨੂੰ ਪਹਿਲਾਂ ਹੀ ਅਡਾਨੀ ਤੇ ਅੰਬਾਨੀ ਨੇ ਦੇਸ਼ ਨੂੰ ਲੁੱਟ ਕੇ ਖਾ ਚੁੱਕੇ ਆ, ਤੇ ਤੁਸੀਂ ਉਹਨਾਂ ਦੇ ਹਿੱਤਾਂ ਲਈ ਕੰਮ ਕਰ ਰਹੇ ਹੋ, ਉਹਨਾਂ ਦੀ ਕਠਪੁਤਲੀ ਬਣ ਕੇ ਕੰਮ ਕਰ ਰਹੇ ਹੋ। ਸੋ ਆਪਣੀ ਹੋਂਦ ਨੂੰ ਪਛਾਣੋ ਤੇ ਤੁਸੀਂ ਜਿਹੜੇ ਇਹ ਲੱਗੇ ਆ ਇੱਥੇ ਧਰਨੇ ਤੇ, ਇਹਨਾਂ ਦਾ ਦਰਦ ਸਮਝਦੇ ਹੋਏ ਅਸੀਂ ਤੁਹਾਡੇ ਕੋਲ ਆਸ ਰੱਖਦੇ ਹਾਂ ਕਿ ਤੁਸੀਂ ਇਹ ਖੂਨ ਦੀ ਚਿੱਠੀਆਂ ਰਾਹੀਂ ਇਸ ਮੈਸੇਜ ਨੂੰ ਸਮਝੋ ਕਿ ਪੰਜਾਬੀਆਂ ਕੋਲ ਪੈਸਾ ਨਹੀਂ ਬਚਿਆ, ਹੁਣ ਖੂਨ ਬਚਿਆ। ਖੂਨ ਜਿੰਨਾ ਮਰਜ਼ੀ ਲਓ, ਦੇਣ ਨੂੰ ਤਿਆਰ ਆ। ਇੱਥੋਂ ਅਸੀਂ ਸ਼ਹਾਦਤਾਂ ਵੀ ਦੇ ਕੇ ਮੁੜਾਂਗਾ, ਖਾਲੀ ਨਹੀਂ ਮੁੜਨ ਵਾਲੇ। ਤੁਸੀਂ ਇਹ ਸਮਝ ਲਓ, ਅੱਜ ਲੈ ਲਓ ਫੈਸਲਾ, ਕੱਲ੍ਹ ਲੈ ਲਓ, ਜਿੰਨੀ ਜਲਦੀ ਲੈ ਲਓ ਕਿ ਦੇਸ਼ ਹਿੱਤ ਵਿੱਚ ਹੈ।
ਇਹ ਚਿੱਠੀ ਤੁਸੀਂ ਜਿਹੜੀ ਲਿਖੀ ਹੈ, ਇਹ ਮੋਦੀ ਸਾਹਿਬ ਨੂੰ ਫਾਰਮਲੀ ਕਿੱਦਾਂ ਤੁਸੀਂ ਪਹੁੰਚਦੀ ਕਰੋਗੇ?
ਹਾਂਜੀ, ਅਸੀਂ ਇਹ ਕੱਲ ਪਹਿਲੀ ਚਿੱਠੀ ਕੱਢੀ ਸੀ, ਅੱਜ ਇਹ ਦੂਜੀ ਚਿੱਠੀ ਹੈ। ਇਹ ਅਸੀਂ ਕੱਲ ਵੀ ਜਿਹੜੇ ਸਮੁੱਚੀ ਅਗਵਾਈ ਕਰ ਰਹੇ ਨੇ ਇਸ ਕਿਸਾਨ ਸੰਯੁਕਤ ਕਿਸਾਨ ਮੋਰਚੇ ਦੀ, ਕਿਸਾਨ ਜਥੇਬੰਦੀਆਂ ਦੇ ਆਗੂ ਸਾਹਿਬਾਨ ਕਰ ਰਹੇ ਨੇ। ਸੋ ਕੱਲ ਵੀ ਅਸੀਂ ਇਹਨਾਂ ਨੂੰ ਰਾਹੀਂ ਪਹੁੰਚਾਈ ਦਿੱਤੀ ਸੀ ਚਿੱਠੀ ਪ੍ਰਧਾਨ ਮੰਤਰੀ ਨੂੰ, ਤੇ ਅੱਜ ਵੀ ਇਹਨਾਂ ਨੂੰ ਦਿਆਂਗੇ। ਔਰ ਮੈਂ ਇੱਥੇ ਦਿਲ ਦੀ ਗਹਿਰਾਈਆਂ ਧੰਨਵਾਦ ਕਰਾਂਗਾ ਸਮੁੱਚੇ ਇਲੈਕਟ੍ਰੋਨਿਕ ਤੇ ਪ੍ਰਿੰਟ ਮੀਡੀਆ ਦਾ, ਜਿਨ੍ਹਾਂ ਨੇ ਸਾਡੀ ਆਵਾਜ਼ ਬਣ ਕੇ ਤੁਸੀਂ ਉਹਨਾਂ ਤੱਕ ਇਹ ਚਿੱਠੀਆਂ ਪਹੁੰਚਣ ਤੋਂ ਪਹਿਲਾਂ ਹੀ ਆਵਾਜ਼ ਪਹੁੰਚਾ ਰਹੇ ਹੋ। ਵੈਸੇ ਮੈਂ ਇੱਥੇ ਦੱਸ ਦਿਆਂ, ਤੁਹਾਡੇ ਤੋਂ ਪਹਿਲਾਂ ਵੀ ਆਵਾਜ਼ ਤਾਂ ਸਾਡੀ ਤਾਂ ਜਿੱਦਣ ਅਸੀਂ ਸੋਚਿਆ ਸੀ, ਪਲਾਨ ਕੀਤਾ ਸੀ, ਇੰਟੈਲੀਜੈਂਸ ਤੇ ਪਹਿਲੀ ਰਿਪੋਰਟ ਦਿੱਤੀ ਸੀ ਕਿ ਭਾਈ ਖੂਨ ਦੀ ਚਿੱਠੀਆਂ ਆਉਣ ਲੱਗੀਆਂ, ਤਿਆਰ ਹੋ ਜਾਓ, ਤੇ ਅਸੀਂ ਸ਼ਹਾਦਤਾਂ ਲਈ ਵੀ ਤਿਆਰ ਹਾਂ।
ਤੇ ਕੀ ਸੁਨੇਹਾ ਕੀ ਦੇ ਰਹੇ ਹੋ ਕਿਸਾਨਾਂ ਨੂੰ? ਹਜ਼ਾਰਾਂ ਕਿਸਾਨ ਇੱਥੇ ਆਏ ਨੇ, ਸੁਸਾਇਟੀ ਵੱਲੋਂ ਆ ਜਿਹੜਾ ਕੈਂਪ ਲਾਇਆ ਗਿਆ ਹੈ, ਬੜਾ ਚੰਗਾ ਉਪਰਾਲਾ ਜਿਹੜਾ ਹੈ। ਸੁਨੇਹਾ ਕੀ ਦੇ ਰਹੇ ਹੋ ਤੁਸੀਂ ਹੁਣ ਜਿਹੜਾ ਹਜ਼ਾਰਾਂ ਕਿਸਾਨ ਇੱਥੇ ਆਏ ਨੇ ਤੇ ਸਰਕਾਰ ਨੂੰ?
ਬਿਲਕੁਲ, ਸਰਕਾਰ ਨੂੰ ਤਾਂ ਅਸੀਂ ਇੱਕੋ ਹੀ ਸੁਨੇਹਾ ਬਾਰ-ਬਾਰ ਵੀ ਦੇਸ਼ ਦੇ ਆਪਣੇ ਆਪ ਨੂੰ ਪਛਾਣੋ ਤੇ ਤੁਹਾਨੂੰ ਇਹਨਾਂ ਨੇ ਰਾਜਾ ਬਣਾਇਆ, ਇਹ ਪ੍ਰਜਾ ਤੁਹਾਡੀ ਹੈ, ਇਹ ਤੁਹਾਡੀ ਪ੍ਰਜਾ ਹੈ ਤੇ ਤੁਸੀਂ ਇਹਨਾਂ ਦਾ ਹਿੱਤਾਂ ਧਿਆਨ ਰੱਖਦੇ ਕਾਲੇ ਕਾਨੂੰਨ ਵਾਪਸ ਲਓ। ਔਰ ਕਿਸਾਨ ਭਰਾਵਾਂ ਨੂੰ, ਮਜ਼ਦੂਰਾਂ ਨੂੰ, ਨੌਜਵਾਨਾਂ ਨੂੰ ਸਾਡਾ ਇੱਕੋ ਹੀ ਸੰਦੇਸ਼ ਹੈ ਕਿ ਜਿਸ ਤਰ੍ਹਾਂ ਜਗਤ ਗੁਰੂ ਬਾਬੇ ਨਾਨਕ ਨੇ ਜ਼ਬਰ ਦਾ ਮੁਕਾਬਲਾ ਸਬਰ ਨਾਲ ਕੀਤਾ ਸੀ, ਤੇ ਤੁਸੀਂ ਉਸੇ ਤਰ੍ਹਾਂ ਹੀ ਜਿਸ ਤਰ੍ਹਾਂ ਤੁਸੀਂ ਹੁਣ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰ ਰਹੇ ਹੋ, ਇਸੇ ਤਰ੍ਹਾਂ ਹੀ ਸ਼ਾਂਤੀਪੂਰਵਕ ਕੋਈ ਵੀ ਆਪਾਂ ਇਹੋ ਜਿਹਾ ਕੰਮ ਨਹੀਂ ਕਰਨਾ। ਹੋਏਗਾ ਸਰਕਾਰ ਸਾਡੇ ਤੇ ਫੌਜ ਵੀ ਲੈ ਕੇ ਆਉਂਦੀ ਹੈ ਤੇ ਅਸੀਂ ਹਾਸਾ ਸ਼ਹੀਦੀਆਂ ਪਾ ਲੈਣੀਆਂ, ਪਰ ਜ਼ਬਰ ਦਾ ਮੁਕਾਬਲਾ ਵੀ ਸਬਰ ਨਾਲ ਹੀ ਕਰਾਂਗਾ। ਉਹਦੀ ਸਾਨੂੰ ਮਿਸਾਲ ਮਿਲਦੀ ਪੰਚਮ ਪਾਤਸ਼ਾਹ ਤੋਂ, ਸ੍ਰੀ ਗੁਰੂ ਅਰਜਨ ਦੇਵ ਜੀ ਤੋਂ, ਜਿਨ੍ਹਾਂ ਨੇ ਮਨੁੱਖਤਾ ਦੀ ਖਾਤਰ ਤੱਤੀ ਤਵੀ ਤੇ ਬਹਿ ਕੇ ਸ਼ਹਾਦਤ ਦਿੱਤੀ, ਸੀ ਨਹੀਂ ਕੀਤੀ ਮਨੁੱਖਤਾ ਦੀ ਖਾਤਰ। ਇਸੇ ਤਰ੍ਹਾਂ ਹੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਹਿੰਦੂ ਧਰਮ ਦੀ ਰੱਖਿਆ ਦੀ ਖਾਤਰ ਦਿੱਲੀ ਦੇ ਵਿੱਚ ਸੀਸ ਦਿੱਤਾ ਸ਼ਾਂਤੀਪੂਰਵਕ।
ਸਬਰ ਦੇ ਨਾਲ, ਜ਼ਬਰ ਦਾ ਮੁਕਾਬਲਾ ਜ਼ਬਰ ਸਬਰ ਨਾਲ ਹੁੰਦਾ ਤੇ ਰਿਜ਼ਲਟ ਆਉਂਦਾ, ਆਉਣਾ ਹੀ ਆਉਣਾ, ਅੱਜ ਆ ਜਾਵੇ ਕੱਲ੍ਹ, ਜਿੱਤ ਸਾਡੀ ਪੱਕੀ ਹੈ। ਮੋਦੀ ਸਾਹਿਬ ਨੂੰ ਅਸੀਂ ਕਹਾਂਗੇ ਇਹਦੇ ਨਾਲ ਤੁਸੀਂ ਨੀਵੇਂ ਹੋ ਕੇ ਝੁਕਣ ਲੱਗੇ। ਗੁਰਬਾਣੀ ਦਾ ਫਰਮਾਨ ਹੈ, ਜੋ ਨੀਵੇਂ ਹੋ ਕੇ ਚੱਲਦੇ ਹੈ, ਨੀਵਿਆਂ ਨੂੰ ਹੀ ਰੁੱਖ ਦਰਖਤਾਂ, ਨੀਵੇਂ ਰੁੱਖਾਂ ਨੂੰ ਫਲ ਲੱਗਦੇ ਆ। ਸੋ ਇਹਦੇ ਨਾਲ ਤੁਹਾਡਾ ਕੱਦ ਦੇਸ਼ ਉੱਚਾ ਹੋਣਾ ਹੈ, ਨਾ ਕਿ ਤੁਹਾਡਾ ਅਸੀਂ ਸਿਰ ਝੁਕਾਉਣਾ ਚਾਹੁੰਦੇ ਹਾਂ। ਇਹ ਲੋਕਤੰਤਰ ਹੈ, ਇਹ ਤਾਂ ਤੁਸੀਂ ਲੋਕਤੰਤਰ ਦੇ ਹਿੱਤਾਂ ਲਈ ਫੈਸਲਾ ਲੈਣਾ। ਤੁਸੀਂ ਅਡਾਨੀ ਅੰਬਾਨੀ ਦੇ ਆਖੇ ਨਾ ਲੱਗੋ। ਇਹ ਦੇਸ਼ ਦੇ ਅੱਜ ਕੋਈ ਕਿਸਾਨ ਮਜ਼ਦੂਰਾਂ ਦੇ ਬੱਚੇ ਆ, ਬੜੇ ਬੜੇ ਇੰਟੈਲੀਜੈਂਟ ਪੜ੍ਹੇ ਲਿਖੇ ਆ, ਅਸੀਂ ਵੀ ਕੋਈ ਅਨਪੜ੍ਹ ਨਹੀਂ। ਸਾਨੂੰ ਹੁਣ ਦੇਖੋ ਸੁਪਰੀਮ ਕੋਰਟ ਦੇ ਜੱਜਾਂ ਨੇ, ਫੌਜ ਦੇ ਜੱਜਾਂ, ਫੌਜ ਦੇ ਅਫਸਰਾਂ ਨੇ, ਮਿਲਟਰੀ ਦੇ, ਪੁਲਿਸ ਦੇ, ਹਨਾ, ਕਈ ਪੁਲਿਸ ਵਾਲੇ ਵੱਡੇ ਅਹੁਦੇ ਤੋਂ ਅਸਤੀਫੇ ਦੇ ਦਿੱਤੇ, ਵਕੀਲਾਂ ਨੇ ਸਪੋਰਟ ਕਰਤੀ ਕਿ ਜਿਹੜੇ ਦੇਸ਼ ਦੇ ਵਕੀਲ ਤੇ ਜੱਜ ਨੇ, ਤੁਸੀਂ ਇਹਨਾਂ ਨੂੰ ਵੀ ਕਾਨੂੰਨ ਪੜ੍ਹਾਓਗੇ, ਇਹਨਾਂ ਨੂੰ ਵੀ ਤੁਸੀਂ ਗੱਲਾਂ ਬਾਤਾਂ ਲਈ ਸਿਖਾਓਗੇ ਕਿ ਨਹੀਂ खेती बिल ठीक है, किसानों के हित के लिए है। अगर किसानों के हित के लिए है Modi साहब, जिनको लिए आप हित के लिए बिल लेके आए, देश के लिए लेके आए, वो कहते हैं हमारे लिए मौत का फतवा है, उनको परवाह नहीं, तो आप क्यों तानाशाही अपना रहे हो, क्यों काले अंग्रेजों का रोल निभा रहे हो?
ਜੀ, ਇਹ ਸੀਗੇ ਭਾਈ ਕਨ੍ਹਈਆ ਜੀ, ਮਿਸ਼ਨ ਸੇਵਾ ਸੁਸਾਇਟੀ ਦੇ ਅਹੁਦੇਦਾਰ ਸੀਗੇ, ਜਿਹੜੇ ਕਹਿ ਰਹੇ ਨੇ ਪਿਛਲੇ ਕੱਲ ਤੋਂ ਜਿਹੜਾ ਹੈ ਮੈਡੀਕਲ ਜਿਹੜਾ Blood Donation Camp ਜਿਹੜਾ ਹੈ ਇਹਨਾਂ ਵੱਲੋਂ ਜਿਹੜਾ ਹੈ ਉਹ ਸ਼ੁਰੂ ਕੀਤਾ ਗਿਆ ਹੈ ਤੇ ਖੂਨ ਦੇ ਨਾਲ ਜਿਹੜਾ ਬਲੱਡ ਡੋਨੇਟ ਕਰ ਰਹੇ ਨੇ। ਇੱਥੇ ਕਿਸਾਨ ਆਏ ਨੇ, ਹਜ਼ਾਰਾਂ ਕਿਸਾਨ ਜਿਹੜਾ ਪੰਜਾਬ ਹਰਿਆਣਾ ਤੋਂ ਆਏ ਨੇ, ਉਹ ਇੱਥੇ ਖੂਨ ਦਾਨ ਕਰ ਰਹੇ ਨੇ ਤੇ ਉਹ ਜਿਹੜਾ ਖੂਨ ਦਾਨ ਕਰ ਰਹੇ ਨੇ ਉਸ ਦੇ ਯੂਜ਼ ਕਰਕੇ ਚਿੱਠੀ ਜਿਹੜੀ ਹੈਗੀ ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਨੂੰ ਜਿਹੜੇ ਲਿਖੀ ਗਈ ਹੈਗੀ, ਉਸ ਦੇ ਉੱਤੇ ਸਾਈਨ ਕਰ ਰਹੇ ਨੇ ਤੇ ਉਹ ਚਿੱਠੀ ਜਿਹੜੀ ਹੈਗੀ ਕਿਸਾਨ ਆਗੂਆਂ ਨੂੰ ਇਹ ਦਿੰਦੇ ਨੇ। ਪਿਛਲੇ ਕੱਲ ਜਿਹੜੀ ਸੀਗੀ 100 ਤੋਂ ਵੱਧ ਕਿਸਾਨਾਂ ਨੇ ਇੱਥੇ ਬਲੱਡ ਡੋਨੇਟ ਕੀਤਾ ਸੀਗਾ ਤੇ ਜਿਹੜਾ ਉਸ ਦੇ ਉੱਤੇ ਸਾਈਨ ਜਿਹੜਾ ਕੀਤਾ ਸੀਗਾ ਕਿਸਾਨਾਂ ਨੇ, ਉਹ ਚਿੱਠੀ ਜਿਹੜੀ ਸੀਗੀ ਉਹ ਦਿੱਤੀ ਗਈ ਸੀਗੀ ਕਿਸਾਨ ਆਗੂਆਂ ਨੂੰ। ਤੇ ਅਸੀਂ ਗੱਲ ਕਰਾਂਗੇ ਇੱਥੇ ਹੋਰ ਵੀ ਜਿਹੜਾ ਮੈਡੀਕਲ ਸਟਾਫ ਹੈਗਾ ਬੇਸਿਕਲੀ ਜਿਹੜੇ ਇੱਥੇ ਆਏ ਨੇ ਉਹਨਾਂ ਦੇ ਨਾਲ ਵੀ ਤੇ ਕਿਸਾਨਾਂ ਦੇ ਨਾਲ ਵੀ ਅਸੀਂ ਗੱਲ ਕਰਾਂਗੇ, ਜਿਹੜੇ ਇੱਥੇ ਆਏ ਨੇ, ਜਿਹੜਾ ਬਲੱਡ ਡੋਨੇਟ ਕਰ ਰਹੇ ਨੇ ਉਹਨਾਂ ਦੇ ਨਾਲ ਵੀ ਕਰਾਂਗੇ। ਦੇਖ ਸਕਦੇ ਹੋ ਤੁਸੀਂ ਕਿ ਇਹ ਸਿੰਘੂ ਬਾਰਡਰ ਤੇ ਸਟੇਜ ਦੀ ਬੈਕ ਸਾਈਡ ਨੂੰ ਜਿਹੜਾ ਹੈਗਾ ਇਹ ਇਹਨਾਂ ਨੇ ਭਾਈ ਕਨ੍ਹਈਆ ਜੀ ਮਿਸ਼ਨ ਸੇਵਾ ਸੁਸਾਇਟੀ ਵੱਲੋਂ ਜਿਹੜਾ ਹੈਗਾ ਉਹ ਬਣਾਇਆ ਗਿਆ ਹੈਗਾ, ਜਿਹੜਾ Blood Donation Camp ਵਾਸਤੇ ਇੱਕ ਜਗ੍ਹਾ ਜਿਹੜੀ ਹੈਗੀ। ਜਿਹੜੀ ਮੈਡੀਕਲ ਟੀਮ ਹੈਗੀ ਇੱਥੇ ਉਹਨਾਂ ਦੇ ਨਾਲ ਵੀ ਅਸੀਂ ਗੱਲ ਕਰਾਂਗੇ ਕਿ ਉਹ ਕਿੱਥੋਂ ਆਏ ਨੇ ਤੇ ਕਿੱਦਾਂ ਕਿਸਾਨ ਇਸ ਦੇ ਵਿੱਚ ਜਿਹੜਾ ਨੇ ਉਹ ਆਪਣੀ ਹਿੱਸੇਦਾਰੀ ਪਾ ਰਹੇ ਨੇ। ਜਿਹੜੇ ਕਾਲੇ ਕਾਨੂੰਨ ਨੇ ਉਹਨਾਂ ਦੇ ਜਿਹੜਾ ਉਹ ਦੱਸ ਰਹੇ ਨੇ ਰਿਜੈਕਟ, ਜਿਹੜਾ ਵੀ ਰਿਜੈਕਟ ਬਲੈਕ ਲਾਅ ਜਿਹੜਾ ਹੈ, ਨਾਰੇ ਜਿਹੜੇ ਨੇ ਉਹ ਲਿਖਿਆ ਨੇ, ਇੰਗਲਿਸ਼ 'ਚ ਲਿਖਿਆ ਨੇ, ਉਧਰ ਪੰਜਾਬੀ 'ਚ ਲਿਖਿਆ ਹੈ, ਤੁਸੀਂ ਦੇਖ ਸਕਦੇ ਹੋ ਕਾਲੇ ਕਾਨੂੰਨ ਰੱਦ ਕਰੋ। ਇਹ ਖੂਨ ਦੇ ਨਾਲ ਜਿਹੜਾ ਕਿਸਾਨ ਡੋਨੇਟ ਕਰ ਰਹੇ ਨੇ ਖੂਨ ਜਿਹੜਾ ਨੇ ਉਸ ਦੇ ਨਾਲ ਇਹ ਕਿਸਾਨ ਜਿਹੜਾ ਨੇ ਉਹ ਲਿਖ ਰਹੇ ਨੇ ਨਾਰੇ ਜਿਹੜੇ ਨੇ, ਤੁਸੀਂ ਦੇਖ ਸਕਦੇ ਹੋ ਕਿਸਾਨ ਹੋਰ ਵੀ ਦੂਜੇ ਪਾਸੇ ਲਿਖ ਰਹੇ ਨੇ ਕਾਲੇ ਕਾਨੂੰਨ ਰੱਦ ਕਰੋ। ਇਹ ਜਿਹੜਾ ਨੇ ਇਹ ਨਾਰੇ ਜਿਹੜੇ ਨੇ ਖੂਨ ਦੇ ਨਾਲ ਲਿਖੇ ਜਾ ਰਹੇ ਨੇ ਤੇ ਚਿੱਠੀ ਜਿਹੜੀ ਹੈਗੀ ਉਸ ਤੇ ਬਲੱਡ ਦੇ ਰਾਹੀਂ ਜਿਹੜਾ ਹੈ ਉਹ ਸਾਈਨ ਕੀਤੇ ਜਾ ਰਹੇ ਨੇ ਤੇ ਜੋ ਵੀ ਕਿਸਾਨ ਇੱਥੇ ਬਲੱਡ ਡੋਨੇਟ ਕਰ ਰਿਹਾ। ਅਸੀਂ ਮੈਡੀਕਲ ਜਿਹੜੀ ਟੀਮ ਹੈਗੀ ਉਹਨਾਂ ਨਾਲ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਤੁਹਾਡਾ, ਕਿੱਥੋਂ ਤੁਸੀਂ ਆਏ ਹੋ ਜੀ?
ਮੇਰਾ ਨਾਮ ਅੰਮ੍ਰਿਤਪਾਲ ਸਿੰਘ ਹੈ ਜੀ। ਭਾਈ ਕਨ੍ਹਈਆ ਜੀ ਮਿਸ਼ਨ ਸੇਵਾ ਸੁਸਾਇਟੀ ਲੁਧਿਆਣਾ ਤੋਂ ਅਸੀਂ ਆਏ ਹਾਂ। ਕੱਲ ਤੋਂ ਅਸੀਂ ਇੱਥੇ ਬਲੱਡ ਡੋਨੇਸ਼ਨ ਦਾ ਕੈਂਪ ਲਗਾਇਆ ਹੋਇਆ। ਕੱਲ 100 ਤੋਂ ਪਲੱਸ ਲੋਕਾਂ ਨੇ ਇੱਥੇ ਬਲੱਡ ਆਪਣਾ ਡੋਨੇਟ ਕਰਕੇ ਆਪਣੇ ਖੂਨ ਦੇ ਨਾਲ ਮੋਦੀ ਜੀ ਨੂੰ ਚਿੱਠੀ ਲਿਖੀ ਹੈ ਵੀ ਕਾਲੇ ਕਾਨੂੰਨ ਵਾਪਸ ਲਵੋ।
ਤੇ ਇਹ ਕਿੱਥੇ ਭੇਜ ਰਹੇ ਬਲੱਡ? ਕੱਲ 100 ਤੋਂ ਵੱਧ ਹੋਇਆ ਸੀਗਾ, ਅੱਜ ਵੀ ਕਹਿ ਰਹੇ ਹੋ 20 ਤੇ ਵੱਧ ਜਿਹੜਾ ਸਵੇਰੇ ਸਵੇਰੇ ਇਕੱਠਾ ਹੋ, ਕਿੱਥੇ ਭੇਜ ਗਏ?
ਕੱਲ ਪਟਿਆਲੇ ਤੋਂ ਹਸਪੀਟਲ ਤੋਂ ਟੀਮ ਆਈ ਸੀ, ਅੱਜ ਸਾਡੇ ਲੁਧਿਆਣੇ ਤੋਂ ਹਸਪੀਟਲ ਤੋਂ ਟੀਮ ਆਈ ਹੈ। ਉਹ ਬਾਹਰ ਟੀਮ ਬੈਠੀ, ਉਹਨਾਂ ਸਮਾਨ ਪਿਆ। ਅੱਜ ਲੁਧਿਆਣੇ ਬਲੱਡ ਜਾਏਗਾ, ਕੱਲ ਪਟਿਆਲੇ ਵਾਲੀ ਟੀਮ ਲੈ ਗਈ ਸੀ। ਕੱਲ ਹੋਰ ਟੀਮ ਅਰੇਂਜ ਕਰਾਂਗੇ। ਅਲੱਗ-ਅਲੱਗ ਡੇਜ਼ ਤੇ ਅਲੱਗ-ਅਲੱਗ ਹਸਪੀਟਲ ਦੀਆਂ ਟੀਮਸ ਆਉਣਗੀਆਂ ਜਿਹੜੀਆਂ ਬਲੱਡ ਲੈ ਕੇ ਜਾਣਗੀਆਂ। ਅੱਗੋਂ ਫ੍ਰੀ ਬਲੱਡ ਲੋਕਾਂ ਨੂੰ ਸਪਲਾਈ ਕੀਤਾ ਜਾਏਗਾ।
ਜੀ, ਤੁਸੀਂ ਕਿੱਦਾਂ ਦੇਖ ਰਹੇ ਹੋ ਕਿਸਾਨਾਂ ਦਾ ਉਤਸ਼ਾਹ ਜਿਹੜਾ ਹੈਗਾ ਇਸ Blood Donation Camp ਦੇ ਵਿੱਚ?
ਦੇਖੋ, ਕੱਲ ਤੋਂ ਅਸੀਂ ਵਿਹਲੇ ਨਹੀਂ ਹੋ ਪਾਏ। ਸਾਡੇ ਕੋਲੋਂ 100 ਤੋਂ ਪਲੱਸ ਚੋਣ ਤੋਂ ਬਾਅਦ ਵੀ ਕਿਸਾਨ ਕਹਿ ਰਹੇ ਸੀ ਅਸੀਂ ਹੋਰ ਬਲੱਡ ਦੇਣਾ। ਅਸੀਂ ਕਿਹਾ ਵੀ ਇਹ ਲੰਬਾ ਚੱਲਣਾ, ਅੱਜ ਤੁਸੀਂ ਰੁਕ ਜਾਓ, ਕੱਲ ਦੇਣਾ। ਮਤਲਬ ਲਾਈਨ ਲੱਗੀ ਹੋਈ ਸੀ ਔਰ ਅੱਜ ਵੀ ਅਸੀਂ ਸਵੇਰ ਤੇ ਫ੍ਰੀ ਨਹੀਂ ਹੋਏ। ਤੁਸੀਂ ਦੇਖ ਲਓ ਕਿੰਨਾ ਰਸ਼ ਹੈ। ਕਿਸਾਨਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ। ਉਹ ਆਪਣੀ ਡਿਮਾਂਡ ਦਾ ਮੋਦੀ ਤੋਂ ਕਰ ਰਹੇ ਨੇ ਵੀ ਤੁਹਾਡਾ ਖੂਨ ਲੈ ਲੈ, ਪਰ ਸਾਨੂੰ ਕਾਲੇ ਕਾਨੂੰਨ ਵਾਪਸ ਕਰ ਦੇ, ਕਿਉਂਕਿ ਅਸੀਂ ਵੈਸੇ ਵੀ ਜੀ ਨਹੀਂ ਪਾਵਾਂਗੇ ਅਗਰ ਇਹ ਕਾਨੂੰਨ ਲਾਗੂ ਹੋ ਜਾਂਦੇ ਤੇ ਰੋਜੀ ਰੋਟੀ ਦਾ ਮਸਲਾ ਕਿਸਾਨ ਦਾ ਉਹ ਖਰਾਬ ਹੋ ਜਾਏਗਾ। ਤਾਂ ਇਸ ਕਰਕੇ ਬਲੱਡ ਦੇ ਰਹੇ ਨੇ।
ਤੇ ਹੁਣ ਕੀ ਤੁਹਾਡਾ ਪ੍ਰੋਗਰਾਮ ਹੈ, ਕਿੱਦਾਂ ਇਸ ਨੂੰ ਆਉਣ ਵਾਲੇ ਦਿਨਾਂ 'ਚ ਵੀ ਕੰਟੀਨਿਊ ਰੱਖੋਗੇ ਇੱਥੇ?
ਬਿਲਕੁਲ ਬਿਲਕੁਲ, ਜਦ ਤੱਕ ਇਹ ਮਸਲਾ ਹੱਲ ਨਹੀਂ ਹੁੰਦਾ ਅਸੀਂ ਇੱਥੇ ਰਵਾਂਗੇ, ਬਲੱਡ ਕੈਂਪ ਚੱਲਦਾ ਰਹੇਗਾ। ਮੋਦੀ ਸਾਹਿਬ ਨੂੰ ਚਿੱਠੀਆਂ ਜਾਂਦੀਆਂ ਰਹਿਣਗੀਆਂ। ਸਭ ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ, ਉਹ ਮਾਨੇ ਮਿਹਰ ਪਵੇ ਵੀ ਜਿਹੜੇ ਕਾਨੂੰਨ ਨੂੰ ਲੋਕ ਨਹੀਂ ਮੰਨ ਰਹੇ ਡੈਮੋਕ੍ਰੇਸੀ ਦੇ ਵਿੱਚ, ਤੂੰ ਉਹ ਕਾਨੂੰਨ ਕਿਉਂ ਲਾਗੂ ਕਰ ਰਿਹਾ? ਕਰੋਨਾ ਦਾ ਦੌਰ ਹੈ, ਕਰੋਨਾ ਦੇ ਦੌਰ 'ਚ ਦੇਸ਼ ਨੂੰ ਹੋਰ ਬੜੀਆਂ ਸਮੱਸਿਆਵਾਂ ਨੇ। ਤੁਸੀਂ ਆਪਣੀ ਸੰਸਦ ਨਵੀਂ ਬਣਾ ਰਹੇ ਹੋ, ਇਹੋ ਜਿਹੇ ਕਾਨੂੰਨ ਲਾਗੂ ਕਰ ਰਹੇ ਹੋ, ਜੀਡੀਪੀ ਤੁਹਾਡੀ ਥੱਲੇ ਜਾ ਰਹੀ ਹੈ। ਤਾਂ ਮਤਲਬ ਇਹੋ ਜਿਹੇ ਘਟੀਆ ਕੰਮ ਬੰਦ ਕਰੋ। ਦੇਸ਼ ਦੇ ਪ੍ਰਧਾਨ ਮੰਤਰੀ ਹੋਣ ਦਾ ਆਪਣਾ ਫਰਜ਼ ਨਿਭਾਓ। ਤੁਸੀਂ ਪ੍ਰਧਾਨ ਮੰਤਰੀ ਹੋਣ ਦਾ ਫਰਜ਼ ਨਹੀਂ ਨਿਭਾ ਰਹੇ। ਤੁਸੀਂ ਅਡਾਨੀ ਦੇ ਅੰਬਾਨੀ ਦੇ ਝੋਲੀ ਚੁੱਕ ਬਣ ਕੇ ਉਹਨਾਂ ਨੂੰ ਦੇਸ਼ ਵੇਚ ਰਹੇ ਹੋ। ਹਰ ਚੀਜ਼ ਪ੍ਰਾਈਵੇਟ ਹੋ ਰਹੀ ਹੈ। ਕੀ ਹਸਪੀਟਲ, ਕੀ ਐਰੋਪਲੇਨ ਜਿਹੜੇ ਸਟੇਸ਼ਨ ਨੇ, ਰੇਲਵੇ ਹੈ, ਮਤਲਬ ਰੇਲਵੇ ਹੈ, ਏਅਰਪੋਰਟ ਹੈ, ਸਾਰੇ ਵੇਚੀ ਜਾ ਰਹੇ ਹੋ। ਸਾਡੇ ਕੋਲੋਂ ਆਮ ਲੋਕਾਂ ਕੋਲੋਂ ਬਚਿਆ ਕੀ ਏ? ਉਹਨਾਂ ਕੋਲ ਖੂਨ ਹੀ ਬਚਿਆ ਤੇ ਉਹ ਵੀ ਅਸੀਂ ਦੇਣ ਆ ਗਏ ਹਾਂ। ਲੈ ਲੈ, ਜੇ ਤੇਰੀ ਸ਼ਾਂਤੀ ਲੈ ਲੈ।
ਤੁਸੀਂ ਪਹਿਲੇ ਵੀ ਬਲੱਡ ਡੋਨੇਸ਼ਨ ਕੈਂਪਸ ਦੇਖੇ ਹੋਣੇ, ਕਦੇ ਇਹੋ ਜਿਹਾ ਤੁਸੀਂ ਦੇਖਿਆ ਕਿ ਜਿਹੜਾ ਡੋਨੇਟ ਕਰ ਰਹੇ ਨੇ ਕੋਈ, ਉਹ ਆਪਣੇ ਖੂਨ ਦੇ ਨਾਲ ਕਿਸੇ ਨੂੰ ਚਿੱਠੀ ਲਿਖ ਰਹੇ ਨੇ ਤੇ ਨਾਅਰੇ ਲਿਖ ਰਹੇ ਨੇ? ਕਦੇ ਇਹੋ ਜਿਹਾ ਮੰਜ਼ਰ ਦੇਖਿਆ ਤੁਸੀਂ?
ਅਸੀਂ ਪਿਛਲੇ 15 ਸਾਲ ਤੋਂ ਸੇਵਾ ਕਰ ਰਹੇ ਹਾਂ ਬਲੱਡ ਦੀ, ਪਰ ਇਹ ਜੋ ਮੰਜ਼ਰ ਹੁਣ ਉਹ ਬਣ ਗਿਆ ਜਾਂ ਸਰਕਾਰ ਜਾਂ ਕਾਨੂੰਨ ਆ ਗਏ ਨੇ, ਇਹ ਸਾਡੇ ਲਾਈਫ ਵਿੱਚ ਫਸਟ ਟਾਈਮ ਇਸ ਤਰ੍ਹਾਂ ਹੋ ਰਿਹਾ ਵੀ ਸਰਕਾਰ ਦੇ ਇੰਨਾ ਵੱਡਾ ਰੋਸ ਹੈ, ਲੋਕੀ ਇਸ ਤਰੀਕੇ ਨਾਲ ਰੋਸ ਪ੍ਰਗਟ ਕਰ ਰਹੇ ਨੇ। ਇਹ ਫਸਟ ਟਾਈਮ ਹੈ, ਸ਼ਾਇਦ ਲਾਸਟ ਟਾਈਮ ਹੀ ਹੋਏ, ਰੱਬ ਕਰੇ ਇਹ ਲਾਸਟ ਟਾਈਮ ਹੋਵੇ, ਫਸਟ ਟਾਈਮ ਕੀ ਲਾਸਟ ਟਾਈਮ ਹੀ ਇਹ ਹੋਵੇ। ਇਦਾਂ ਹਮੇਸ਼ਾ ਦੇਸ਼ ਨੂੰ ਇਹੋ ਜਿਹੀਆਂ ਸਮੱਸਿਆਵਾਂ ਦਾ ਨਾ ਹੀ ਸਾਹਮਣਾ ਕਰਨਾ ਪਵੇ, ਇਹਦੇ ਸਾਰੇ ਦੇਸ਼ ਦੀ ਭਲਾਈ ਹੈ।
ਕੀ ਸੁਨੇਹਾ ਕਿਸਾਨਾਂ ਨੂੰ ਦੇ ਰਹੇ ਹੋ ਇੱਥੋਂ ਤੇ ਸਰਕਾਰ ਤੋਂ ਕੀ ਤੁਸੀਂ ਸੁਨੇਹਾ ਦੇ ਰਹੇ ਹੋ ਇਸ?
ਸੁਨੇਹਾ ਤਾਂ ਪਤਾ ਸਰਕਾਰ ਨੂੰ ਵੀ ਕਾਨੂੰਨ ਵਾਪਸ ਕਰੋ। ਜਿਹੜੇ ਕਾਨੂੰਨ ਲੋਕ ਨਹੀਂ ਮੰਨ ਰਹੇ, ਹਜ਼ਾਰਾਂ ਲੱਖਾਂ ਲੋਕ ਇੱਥੇ ਆਏ ਨੇ, ਨਹੀਂ ਮੰਨ ਰਹੇ, ਤੁਸੀਂ ਵਾਪਸ ਲੈ ਲਓ। ਇਹ ਕਾਨੂੰਨ ਜਿਹੜੇ ਨੇ ਦੇਸ਼ ਦੇ ਹਿੱਤ ਵਿੱਚ ਨਹੀਂ ਹੈ, ਅਡਾਨੀਆਂ ਅੰਬਾਨੀਆਂ ਹਿੱਤ ਵਿੱਚ ਨੇ, ਇਹਨੂੰ ਵਾਪਸ ਲਵੋ।
ਤੇ ਕਿਸਾਨਾਂ ਨੂੰ ਕੋਈ ਸੁਨੇਹਾ ਇੱਥੋਂ?
ਨਹੀਂ, ਕਿਸਾਨ ਵਿਚਾਰੇ ਲੱਗੇ ਨੇ, ਵਿਚਾਰੇ ਕੀ ਸੁਨੇਹਾ, ਤਾਂ ਅਸੀਂ ਆਪ ਗਾਈਡਲਾਈਨ ਲੈ ਰਹੇ ਹਾਂ।
ਐਨੇ ਸਬਰ ਸੰਤੋਖ ਦੇ ਨਾਲ ਅੱਜ ਤੱਕ ਸ਼ਾਇਦ ਵਰਲਡ ਵਿੱਚ ਵੀ ਨਹੀਂ ਮੇਰੇ ਖਿਆਲ ਕੋਈ ਐਜੀਟੇਸ਼ਨ ਚੱਲੀ। ਪਿੱਛੇ ਅਮਰੀਕਾ ਵਿੱਚ ਸਿਆਹ ਦੀ ਐਜੀਟੇਸ਼ਨ ਚੱਲੀ ਸੀ, ਉਹ ਵੀ ਹਿੰਸਕ ਹੋ ਗਈ ਸੀ। ਔਰ ਇਹ ਐਸਾ ਅੰਦੋਲਨ ਹੈ ਜਿਹੜਾ ਹਿੰਸਕ ਨਹੀਂ ਹੋਇਆ ਔਰ ਨਾ ਹੀ ਹੋਏਗਾ। ਇਹ ਧੰਨਵਾਦ ਕਰਨਾ ਪਏਗਾ ਸਾਨੂੰ ਇਹ ਸਮੁੱਚੀ ਟੀਮ ਦਾ ਜਿਹੜੀ ਇਸ ਨੂੰ ਮੈਨੇਜ ਕਰ ਰਹੀ ਹੈ।
ਤੁਸੀਂ ਦੇਖ ਰਹੇ ਹੋ ਸਿੰਘੂ ਬਾਰਡਰ ਤੇ ਜਿਹੜਾ ਹੈਗਾ ਇਹ Blood Donation Camp ਭਾਈ ਕਨ੍ਹਈਆ ਜੀ ਮਿਸ਼ਨ ਸੇਵਾ ਸੁਸਾਇਟੀ ਵੱਲੋਂ ਲਾਇਆ ਗਿਆ ਹੈ ਤੇ ਪਹਿਲੇ ਦਿਨ ਪਿਛਲੇ ਕੱਲ ਜਿਹੜਾ ਹੈ 100 ਤੋਂ ਵੱਧ ਜਿਹੜਾ ਕਿਸਾਨਾਂ ਨੇ ਜਿਹੜਾ ਇੱਥੇ ਬਲੱਡ ਡੋਨੇਟ ਕੀਤਾ ਸੀਗਾ ਤੇ ਅੱਜ ਜਿਹੜਾ ਹੈ ਅੱਜ ਸਵੇਰੇ 20 ਤੋਂ ਵੱਧ ਜਿਹੜੇ ਕਿਸਾਨ ਨੇ ਉਹ ਡੋਨੇਟ ਕਰ ਚੁੱਕੇ ਨੇ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਸੁਸਾਇਟੀ ਵੱਲੋਂ ਜਿਹੜਾ ਹੈ ਮੈਡੀਕਲ ਟੀਮਾਂ ਲਾਈਆਂ ਗਈਆਂ, ਕਿਸਾਨ ਜਿਹੜਾ ਨੇ ਉਹ ਡੋਨੇਟ ਕਰ ਰਹੇ ਨੇ ਬਲੱਡ ਜਿਹੜਾ ਨੇ। ਤੇ ਅਸੀਂ ਕੁਝ ਕਿਸਾਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਹ ਕਿੱਥੋਂ ਆਏ ਨੇ। ਤੇ ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਆਏ ਹੋ, ਕੀ ਨਾਂ ਤੁਹਾਡਾ ਜੀ?
ਮੈਂ ਚੰਡੀਗੜ੍ਹ ਤੋਂ ਆਇਆ ਜੀ, ਸਤਨਾਮ ਸਿੰਘ ਮੇਰਾ ਨਾਂ ਹੈ। ਚੰਡੀਗੜ੍ਹ ਤੋਂ ਆਇਆ ਜੀ ਮੈਂ, ਸਤਨਾਮ ਸਿੰਘ ਮੇਰਾ ਨਾਮ। ਹਾਂਜੀ,
ਤੁਸੀਂ ਬਲੱਡ ਡੋਨੇਟ ਕਰ ਰਹੇ ਹੋ ਅੱਜ, ਕਿੱਦਾਂ ਕੀ ਸੁਨੇਹਾ ਦੇ ਰਹੇ ਹੋ ਕਿਸਾਨਾਂ ਨੂੰ?
ਮੈਂ ਸਭ ਜੋ ਆਪਣੇ ਰਾਮ ਸਿੰਘ ਬਾਬਾ ਜੀ ਨੇ ਇਸ ਹਕੂਮਤ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਆਪਣੀ ਜਾਨ ਦੇ ਕੇ, ਅਸੀਂ ਵੀ ਉਸ ਹਕੂਮਤ ਨੂੰ ਕਹਿਣਾ ਚਾਹੁੰਦੇ ਹਾਂ ਵੀ ਅਗਰ ਅਸੀਂ ਖੂਨ ਦੇ ਸਕਦੇ ਹਾਂ ਤਾਂ ਜਾਨ ਵੀ ਦੇ ਸਕਦੇ ਹਾਂ। ਇਹ ਹਕੂਮਤ ਨੂੰ ਆਪਣੇ ਆਪ ਨੂੰ ਸਮਝਣਾ ਚਾਹੀਦਾ ਵੀ ਜੋ ਕਿਸਾਨਾਂ ਦੇ ਕਾਨੂੰਨ ਨੂੰ ਰੱਦ ਕਰੇ ਜਲਦੀ ਤੋਂ ਜਲਦੀ। ਇਹ ਜਿੰਨਾ ਲੇਟ ਕਰ ਰਹੀ ਹੈ, ਇਹ ਆਪਣੀ ਆਫਤ ਆਪ ਛੇੜ ਰਹੀ ਹੈ।
ਤੁਸੀਂ ਪਹਿਲੇ ਕਦੇ ਬਲੱਡ ਡੋਨੇਟ ਕੀਤਾ?
ਹਾਂਜੀ, ਬਹੁਤ ਵਾਰੀ ਪਹਿਲਾਂ ਵੀ ਕੀਤਾ ਜੀ।
ਤੁਸੀਂ ਦੇਖ ਰਹੇ ਹੋ ਕਿਸਾਨ ਜਿਹੜਾ ਨੇ ਬਲੱਡ ਡੋਨੇਟ ਕਰ ਰਹੇ ਨੇ, ਕਿਸੇ ਨੇ ਪਹਿਲੀ ਵਾਰ ਕੀਤਾ ਹੈ, ਕਈ ਪਹਿਲੇ ਕਰ ਚੁੱਕੇ ਨੇ ਤੇ ਵੱਧ ਚੜ੍ਹ ਕੇ ਜਿਹੜਾ ਇਸ ਖੂਨਦਾਨ ਕੈਂਪ ਦੇ ਵਿੱਚ ਜਿਹੜਾ ਨੇ ਕਿਸਾਨ ਜਿਹੜਾ ਨੇ ਆਪਣਾ ਹਿੱਸਾ ਪਾ ਰਹੇ ਨੇ, ਕੰਟਰੀਬਿਊਟ ਕਰ ਰਹੇ ਨੇ ਤੇ ਚਿੱਠੀਆਂ ਜਿਹੜੀਆਂ ਹੈਗੀਆਂ ਬਲੱਡ ਜਿਹੜਾ ਕਿਸਾਨ ਡੋਨੇਟ ਕਰ ਰਹੇ ਨੇ ਉਸ ਨੂੰ ਯੂਜ਼ ਕਰਕੇ ਚਿੱਠੀਆਂ ਜਿਹੜੀਆਂ ਹੈਗੀਆਂ ਉਹ ਲਿਖੀਆਂ ਜਾ ਰਹੀਆਂ ਹੈਗੀਆਂ ਤੇ ਸਾਈਨ ਕੀਤੇ ਜਾ ਰਹੇ ਨੇ, ਨਾਅਰੇ ਲਿਖੇ ਜਾ ਰਹੇ ਨੇ ਇਸ ਬਲੱਡ ਦੇ ਰਾਹੀਂ ਜਿਹੜਾ ਹੈਗਾ। ਤੇ ਇਹ ਲੈਟਰ ਜਿਹੜਾ ਹੈਗਾ ਉਹ ਕਿਸਾਨ ਆਗੂਆਂ ਨੂੰ ਜਿਹੜਾ ਹੈ ਇੱਕ ਪਿਛਲੇ ਕੱਲ ਦਿੱਤਾ ਗਿਆ ਸੀਗਾ, 100 ਤੋਂ ਵੱਧ ਜਿਹੜਾ ਬਲੱਡ ਡੋਨੇਟ ਹੋਇਆ ਸੀਗਾ, 100 ਤੋਂ ਵੱਧ ਯੂਨਿਟ। ਤੇ ਅੱਜ ਵੀ ਜਿਹੜਾ ਲੈਟਰ ਜਿਹੜਾ ਲਿਖੇ ਜਾ ਰਹੇ ਨੇ ਉਹ ਕਿਸਾਨ ਆਗੂਆਂ ਨੂੰ ਦਿੱਤੇ ਜਾਣਗੇ ਤੇ ਲਗਾਤਾਰ ਮੰਗ ਕਰ ਰਹੇ ਨੇ ਕਿਸਾਨ ਕਿ ਤਿੰਨ ਖੇਤੀ ਕਾਨੂੰਨ ਜਿਹੜੇ ਨੇ ਉਹ ਰੱਦ ਕੀਤੇ ਜਾਣ। ਹਾਲਾਂਕਿ ਸਰਕਾਰ ਜਿਹੜਾ ਹੈ ਉਹ ਸੰਸ਼ੋਧਨਾਂ ਦਾ ਕਲੇਮ ਕਰ ਰਹੀ ਹੈ ਕਿ ਅਸੀਂ ਸੰਸ਼ੋਧਨ ਕਰਾਂਗੇ, ਪਰ ਕਿਸਾਨ ਜਿਹੜਾ ਨੇ ਆਗੂ ਨੇ, ਕਿਸਾਨ ਜਿਹੜਾ ਹਜ਼ਾਰਾਂ ਕਿਸਾਨ ਇੱਥੇ ਆਏ ਨੇ, ਉਹ ਲਗਾਤਾਰ ਮੰਗ ਕਰ ਰਹੇ ਨੇ ਕਿ ਤਿੰਨ ਖੇਤੀ ਕਾਨੂੰਨ ਜਿਹੜੇ ਨੇ ਉਹ ਸਿਰੇ ਤੋਂ ਰੱਦ ਕੀਤੇ ਜਾਣ। ਜਿੱਥੇ ਕਿਸਾਨਾਂ ਦਾ ਸਪੋਰਟ ਕਰ ਰਹੇ ਨੇ ਸੁਸਾਇਟੀ ਦੇ ਵੱਖ-ਵੱਖ ਤਬਕੇ, ਉੱਥੇ ਹੀ ਕਿਸਾਨ ਵੀ ਜਿਹੜਾ ਨੇ ਸੁਸਾਇਟੀ ਨੂੰ ਆਪਣਾ ਕੰਟਰੀਬਿਊਟ ਕਰ ਰਹੇ ਨੇ। ਇੱਥੇ Blood Donation Camp ਲਾਇਆ ਹੈ। ਅਸੀਂ ਤੁਹਾਨੂੰ ਪਹਿਲੇ ਦਿਖਾਇਆ ਸੀਗਾ ਕਿ ਕਿੱਦਾਂ ਇੱਥੇ ਜਿਹੜੇ ਬੱਚੇ ਨੇ ਆਲੇ ਦੁਆਲੇ ਦੇ ਸਕੂਲ ਪੜ੍ਹਦੇ ਨੇ ਬੱਚੇ ਸਕੂਲਾਂ ਦੇ, ਸਕੂਲ ਨਹੀਂ ਜਾ ਰਹੇ, ਉਹਨਾਂ ਦੇ ਵਾਸਤੇ ਜਿਹੜਾ ਪੜ੍ਹਾਈ ਦਾ ਇੰਤਜ਼ਾਮ ਵੀ ਕੀਤਾ ਹੈ। ਤੇ ਕਿਸਾਨ ਜਿਹੜਾ ਨੇ ਆਪਣੇ ਪੱਖੋਂ ਵੀ ਇੱਥੇ ਦੀ ਜਿਹੜੀ ਸੁਸਾਇਟੀ ਹੈਗੀ ਉਹਨੂੰ ਕੰਟਰੀਬਿਊਟ ਕਰ ਰਹੇ ਨੇ।